ਕੁੱਟਮਾਰ ਵਾਧੂ ਕਰਦੇ ਆ, ਜੋ ਤੁਹਾਡੀ ਜੇਬ 'ਚ ਪੈਸਾ ਧੇਲਾ ਸਭ ਕੁਝ ਖੋਹ ਲੈਂਦੇ ਆ। ਜਿਹੜਾ ਡਿੱਗ ਪੈਂਦਾ, ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ, ਉਹਨੂੰ ਛੱਡ ਦਿੰਦੇ ਆ ਕਿ ਮਰ ਜਾਵੇ। ਆਪਣੇ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ।
ਪੈਰਾਂ 'ਚ ਬੇੜੀਆਂ, ਹੱਥਾਂ 'ਚ ਹੱਥਕੜੀਆਂ, ਸਭ ਹੋ ਗਈਆਂ ਰਾਖ, ਉਮੀਦਾਂ ਸੀ ਬੜੀਆਂ, ਸ਼ੁਕਰ ਰੱਬਾ ਅਸੀਂ ਮੁੜ ਆਏ। ਕਈਆਂ ਨਸੀਬ ਨਾ ਹੋਈਆਂ ਮੜੀਆਂ। ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ ਪਰਛਾਵਿਆਂ ਪਿੱਛੇ ਭੱਜਦੇ ਰਹੇ, ਪਰ ਹੋਇਆ ਕੀ? ਲੱਖਾਂ ਰੁਪਏ ਖਰਚ ਕੇ, ਜਾਨ ਖਤਰਿਆਂ 'ਚ ਪਾ ਕੇ America ਦੀ ਸਰਜ਼ਮੀਂ ਤੇ ਪਹੁੰਚੇ, ਪਰ ਹੋਇਆ ਕੀ? ਹੋਇਆ ਸਭ ਖਾਕ, ਸੁਪਨੇ ਹੋਏ ਰਾਖ। ਆਪਣੀ ਜੰਮਣ ਭੋਂ ਛੱਡ ਕੇ ਨੌਜਵਾਨ ਲੱਖਾਂ ਔਕੜਾਂ ਨਾਲ ਸਫ਼ਰ ਕਰਕੇ America ਪਹੁੰਚੇ, ਪਰ ਉਹਨਾਂ ਨੂੰ America 'ਚ ਜਾ ਕੇ ਜੋ ਮਿਲਿਆ ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਤਸਵੀਰਾਂ ਵੇਖ ਕੇ ਡਰਾ ਦੇਣਗੀਆਂ। ਕਿਸ ਤਰ੍ਹਾਂ America 'ਚ ਭਾਰਤੀਆਂ ਦੇ ਨਾਲ ਅਣਮਨੁੱਖੀ ਤਸ਼ੱਦਦ ਕੀਤਾ ਗਿਆ, ਹੱਥਾਂ 'ਚ ਹੱਥਕੜੀਆਂ ਲਾ ਦਿੱਤੀਆਂ ਗਈਆਂ ਤੇ ਪੈਰਾਂ 'ਚ ਬੇੜੀਆਂ ਬੰਨ੍ਹ ਦਿੱਤੀਆਂ ਗਈਆਂ। ਜੀ ਹਾਂ, ਤਸਵੀਰਾਂ ਹੋਰ ਕਿਧਰੋਂ ਦੀਆਂ ਨਹੀਂ, ਸਗੋਂ America ਦੀਆਂ ਨੇ, ਉਹ ਵੀ ਉਸ ਵੇਲੇ ਦੀਆਂ ਜਦ ਉਹਨਾਂ ਨੂੰ ਭਾਰਤ ਲਈ ਜਹਾਜ਼ 'ਚ ਭੇਜਿਆ ਜਾਣਾ ਸੀ। ਉਹਨਾਂ ਨਾਲ ਗੈਰ ਮਨੁੱਖੀ ਵਤੀਰਾ ਕੀਤਾ ਗਿਆ, ਹੱਥਾਂ 'ਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਲਗਾ ਕੇ ਉਹਨਾਂ ਨੂੰ ਤੋਰਿਆ ਗਿਆ, ਜਹਾਜ਼ ਚੜਾਇਆ ਗਿਆ। ਕਰੀਬ 40 ਘੰਟੇ ਐਸੇ ਹਾਲਾਤ 'ਚ ਇਹਨਾਂ ਨੂੰ ਰੱਖਿਆ ਗਿਆ।
ਭਾਜੀ ਉੱਥੋਂ ਉਹਨਾਂ ਨੇ ਲੈਟਨ America ਲੈ ਕੇ ਜਾਂਦੇ ਆ ਭਾਜੀ, ਇੱਥੋਂ ਲੈ ਕੇ ਗਏ ਸੀ ਕਿ ਤੁਹਾਡੀ ਇੱਥੇ ਤੁਸੀਂ America ਆ ਗਏ ਜੀ, ਹੁਣ ਤੁਹਾਡੀ ਇੱਥੋਂ ਫਲਾਈਟ ਹੋਣੀ ਆ ਅਗਲੀ, ਇੱਥੇ ਵੇਟ ਕਰ ਲਓ। ਭਾਜੀ ਕੋਈ ਫਲਾਈਟ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ, ਨਾ ਕੁਛ ਮੁੜ ਕੇ ਉਹ ਹੱਥ ਪਾਉਂਦਾ, ਨਾ ਕੋਈ ਰੋਟੀ ਖਾਣ ਨੂੰ ਦਿੰਦਾ। ਜੇ ਪਿੱਛੇ ਫੋਨ ਕਰਕੇ ਏਜੰਟਾਂ ਨੂੰ ਫੋਨ ਕਰਦੇ ਆ, ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਹੱਲ। ਫਿਰ ਭਾਜੀ ਮਜਬੂਰੀ 'ਚ ਫੇਰ ਘਰਦਿਆਂ ਤੋਂ ਪੈਸੇ ਮੰਗਵਾਉਣੇ ਪੈਂਦੇ ਆ, ਕਿਉਂਕਿ ਇਨਸਾਨ ਆ ਬਾਈ, ਭੁੱਖ ਤਾਂ ਲੱਗਦੀ ਆ। ਬੰਦਾ ਇੱਕ ਦਿਨ ਭੁੱਖਾ ਰਹਿ ਲੂਗਾ, 2 ਦਿਨ, ਪਰ ਬਹੁਤ ਜਿਹੜਾ ਡਿੱਗ ਪੈਂਦਾ, ਸੱਟ ਲੱਗ ਜਾਂਦੀ ਆ, ਕੋਈ ਮਰਨ ਕੰਢੇ ਪਿਆ, ਉਹਨੂੰ ਛੱਡ ਦਿੰਦੇ ਆ ਕਿ ਮਰ ਜਾਵੇ ਇੱਥੇ। ਅਸੀਂ ਤਾਂ ਹਾਲੇ ਭਾਜੀ ਇਕੱਲੇ ਅੱਜ 104 ਬੰਦੇ ਡਿਪੋਰਟ ਹੋ ਕੇ ਆਏ ਆ। ਆਪਣੇ ਉੱਥੇ ਹਜ਼ਾਰਾਂ ਭਾਜੀ ਪੰਜਾਬੀ ਮੁੰਡੇ ਨੇ, ਫੈਮਲੀਆਂ ਨੇ, ਬੱਚੇ ਵਾਲੇ ਨੇ, ਉਹ ਸਾਰੇ ਭਾਜੀ ਡਿਪੋਰਟ ਹੀ ਆ, ਹੌਲੀ ਹੌਲੀ ਸਾਰੇ ਹੀ ਆ ਰਹੇ ਨੇ।
ਮੇਰੇ ਨਾਲ ਗੱਲ ਹੋਈ ਸੀ ਕਿ ਮੈਂ ਇਹ ਯੂਰਪ ਦਾ ਵੀਜ਼ਾ ਦਵਾਉਂਗਾ, ਵੀ ਵੀਜ਼ਾ ਲਵਾ ਕੇ ਫਿਰ ਸਿੱਧਾ ਮੈਕਸੀਕੋ ਦਾ ਕਰਾਊਂਗਾ। ਤੇ ਫਿਰ ਉੱਥੇ ਗਏ, ਉਹਨੂੰ ਕਹਿੰਦਾ ਨਹੀਂ, ਇਹ ਗੱਲ ਨਹੀਂ ਬਣਦੀ ਵੀ। ਫਿਰ ਉਹਨਾਂ ਨੇ ਮੈਨੂੰ ਉੱਥੋਂ ਕਤਰ ਘੱਲਿਆ, ਦਿੱਲੀ ਤੋਂ, ਕਤਰ ਤੋਂ ਫਿਰ ਸਿੱਧਾ ਬ੍ਰਾਜ਼ੀਲ ਘੱਲਿਆ। ਫਿਰ ਅੱਗੇ 42 ਲੱਖ ਰੁਪਏ।
ਅਮਰੀਕੀ ਬਾਰਡਰ ਪੈਟਰੋਲ USBP ਨੇ ਇੱਕ ਵੀਡੀਓ ਸਾਂਝਾ ਕੀਤਾ ਹੈ, ਜਿਸ 'ਚ ਲਿਖਿਆ ਕਿ ਗੈਰ ਕਾਨੂੰਨੀ ਏਲੀਅਨਜ਼ ਨੂੰ ਸਫਲਤਾਪੂਰਵਕ ਭਾਰਤ ਵਾਪਸ ਭੇਜਿਆ। ਇਹ ਹੁਣ ਤੱਕ ਦੀ ਸਭ ਤੋਂ ਲੰਬੀ ਡੈਪੋਟੇਸ਼ਨ ਫਲਾਈਟ ਸੀ, ਜਿਸ ਲਈ ਮਿਲਟਰੀ ਏਅਰਕ੍ਰਾਫਟ ਦਾ ਇਸਤੇਮਾਲ ਕੀਤਾ ਗਿਆ। ਇਹ ਮਿਸ਼ਨ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਵਾਪਸ ਭੇਜਣ ਲਈ ਪ੍ਰਤੀਬੱਧਤਾ ਵਿਖਾ ਰਿਹਾ ਹੈ। ਜੇ ਗੈਰ ਕਾਨੂੰਨੀ ਤਰੀਕੇ ਨਾਲ ਸੀਮਾ ਪਾਰ ਕਰੋਗੇ ਤਾਂ ਤੁਹਾਨੂੰ ਵਾਪਸ ਭੇਜਿਆ ਜਾਵੇਗਾ।
ਇਹ ਵੀਡੀਓ ਸਾਂਝੀ ਕਰਨ ਤੋਂ ਬਾਅਦ ਭਾਰਤ 'ਚ ਬਵਾਲ ਹੋ ਗਿਆ, ਸਿਆਸਤ ਗਰਮਾ ਗਈ। ਵਿਰੋਧੀਆਂ ਨੇ ਸਵਾਲ ਪੁੱਛਿਆ ਕਿ ਕੀ ਟਰੰਪ ਨਾਲ ਤੁਹਾਡੀ ਇਹੀ ਹੈ ਦੋਸਤੀ? ਖੈਰ, ਸੰਸਦ ਦੇ ਅੰਦਰ ਤੇ ਬਾਹਰ ਇਸ ਨੂੰ ਲੈ ਕੇ ਹੰਗਾਮਾ ਖੂਬ ਹੋਇਆ। Bureau report, PTC news.